ਜਿਹੜੇ ਨੇ ਨਾ ਵਧੀਆ ਕੰਮ ਕਰਨਾ, ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਹੁਣ ਸਾਨੂੰ ਮੇਰੇ ਕੋਲ ਜਾ ਕੇ ਘਰ ਦੇਖ ਲੈ, ਡੇਢ ਸੌ ਗੱਜ ਕੋਠੀ ਪਾਈ ਹੋਈ ਹੈ, ਗੱਡੀ ਘਰ ਖੜੀ ਹੈ। ਮੇਰੇ ਦੋ ਬੇਟੀਆਂ ਨੇ, ਇੱਕ ਬੇਟਾ ਹੈ, ਤਿੰਨੋਂ ਵਿਆਹ ਕੀਤੇ ਹੋਏ ਆ, ਆਪ ਆਪਣੇ ਕੰਮਾਂ ਦੇ।
ਅੱਛਾ, ਗੱਡੀ ਕਿਹੜੀ ਹੈ ਤੁਹਾਡੇ ਕੋਲ?
ਗੱਡੀ ਸਾਡੇ ਕੋਲ ਬਰੀਜਾ ਹੈ।
ਬਰੇਜਾ ਗੱਡੀ ਹੈ। ਤੇ ਬੇਟਾ ਕੀ ਕਰਦਾ ਤੁਹਾਡਾ?
ਬੇਟਾ ਚਿਤਕਾਰਾ ਜੋਬ ਕਰਦਾ।
ਚਿਤਕਾਰਾ ਜੌਬ ਕਰਦਾ ਜੀ?
ਸਿਕਿਉਰਿਟੀ 'ਚ ਹੈ।
ਸਿਕਿਉਰਿਟੀ ਜੀ। ਤੇ ਬੇਟੀਆਂ ਵਿਆਹਤੀਆਂ?
ਹਾਂ, ਬੇਟੀ ਹੈ ਵੱਡੀ ਕੋਲ ਸੋਲਾਂ ਕਿੱਲੇ ਪੈਲੀ ਹੈ, ਛੋਟੀ ਕੋਲ ਛੇ ਕਿੱਲੇ ਪੈਲੀ ਹੈ।
ਅੱਛਾ ਜੀ। ਤੇ ਇਹ ਆਪਾਂ ਜਿਵੇਂ ਹੁਣ ਆਪਾਂ ਪੰਜਾਬ ਦੇ ਵਿੱਚ ਵੇਖਦੇ ਹਾਂ ਵੀ ਹਰ ਥਾਂ ਭਈਏ।
ਮੈਂ ਕਹਿੰਦਾ ਵੀ ਸਾਰੇ ਵੀਰ ਰਲ ਕੇ ਕੰਮ ਕਰਨਾ, ਪੰਜਾਬ ਜੋ ਵੀ ਕੰਮ ਮਿਲਦਾ ਆਪਾਂ ਨੂੰ, ਕੰਮ 'ਚ ਕੋਈ ਮਾੜਾ ਨਹੀਂ ਹੈ।
ਅੱਛਾ ਜੀ।
ਇਹਦਾ ਆਪਣੀ ਸੋਚ ਮਾੜੀ ਹੈ ਵੀ ਮੈਂ ਰੇਹੜੀ ਲਾ ਰਿਹਾ। ਮੇਰੇ ਰਿਸ਼ਤੇਦਾਰ ਮੈਨੂੰ ਕਹਿੰਦੇ ਸੀ ਵੀ ਤੂੰ ਰੇਹੜੀ ਲਾਉਂਦਾ, ਸਾਨੂੰ ਸ਼ਰਮ ਆਉਂਦੀ ਹੈ। ਮੈਂ ਕਿਹਾ ਵੀਰੇ ਤੁਸੀਂ ਘਰ ਆਇਆ ਕਰੋ, ਮੇਰੇ ਕੋਲ ਨਾ ਆਇਆ। ਘਰ ਦੇਖੋ ਵੀ ਕਿਹੜੀ ਚੀਜ਼ ਨਹੀਂ ਖਾਣ ਨੂੰ ਮਿਲਦੀ।
ਵਾਹ ਵਾਹ, ਬਹੁਤ ਵਧੀਆ ਗੱਲ ਕੀਤੀ ਤੁਸੀਂ।
ਤੁਸੀਂ ਘਰ ਆਓ, ਵੱਧ ਤੋਂ ਵੱਧ ਤੁਹਾਡੀ ਸੇਵਾ ਹੋਏਗੀ। ਜੋ ਵੀ ਘ- ਘਰੋਂ 'ਚ ਜਿੰਨੀ ਵੀ ਸ਼ਰਧਾ ਹੋਏਗੀ, ਵੱਧ ਤੋਂ ਵੱਧ ਸੇਵਾ ਹੋਏਗੀ। ਮੇਰੇ ਕੋਲ ਨਾ ਆਓ ਤੁਸੀਂ, ਤੁਹਾਨੂੰ ਸ਼ਰਮ ਆਉਂਦੀ ਹੈ। ਲੇਕਿਨ ਮੈਂ ਬੱਚੇ ਪਾਲ ਰਿਹਾ, ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ।
ਤੁਸੀਂ ਰੇਹੜੀ ਲਾਉਣ ਤੋਂ ਪਹਿਲਾਂ ਪੱਚੀ ਸਾਲ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਮੈਂ ਤਿੰਨ ਸਾਲ ਤਾਂ ਹਿੰਦੁਸਤਾਨ ਲੀਵਰ ਕੰਪਨੀ 'ਚ ਕੰਮ ਕਰਿਆ।
ਅੱਛਾ।
ਤੇ ਉੱਥੇ ਤਨਖਾਹ ਥੋੜ੍ਹੀ ਸੀ, ਤਿੰਨ ਸੌ ਚਾਲੀ ਰੁਪਏ ਮਿਲਦੇ ਸੀ।
ਅੱਛਾ।
ਪਚਾਸੀ ਛਿਆਸੀ ਦੀ ਗੱਲ।
ਠੀਕ ਹੈ ਜੀ।
ਫਿਰ ਮੈਨੂੰ ਉਹਨਾਂ ਨੇ ਪਝੱਤਰ ਹਜ਼ਾਰ ਰੁਪਈਆ ਦਿੱਤਾ ਸੀ ਤਿੰਨ ਸਾਲ ਦਾ, ਮੈਂ ਛੱਡਤੀ ਸੀ, ਮੈਂ ਉਹਦਾ ਪਲਾਟ ਲੈ ਲਿਆ।
ਅੱਛਾ।
ਡੇਢ ਸੌ ਗਜ ਦਾ।
ਅੱਛਾ ਜੀ।
ਤੇ ਹੁਣ ਮੇਰਾ ਘਰ ਵਧੀਆ ਬਣਿਆ ਹੋਇਆ। ਪਹਿਲਾਂ ਅਸੀਂ ਜ਼ਿਮੀਂਦਾਰ ਆ, ਜੱਟ ਹੈ।
ਤੁਸੀਂ ਜੱਟ ਹੋ?
ਹਾਂਜੀ।
ਅੱਛਾ ਜੀ।
ਸਾਡੇ ਬਾਪੂ ਜੀ ਪਾਕਿਸਤਾਨੋਂ ਆਏ ਸੀ ਸਿਆਲਕੋਟ ਤੋਂ।
ਕਮਾਲ ਕਰਤੀ ਹੈ ਜੀ।
ਅਸੀਂ ਸਾਡੀ ਜ਼ਮੀਨ ਸੀ ਢਿਲਵਾਂ ਹੋਈ ਸੀ।
ਗੋਤ ਕੀ ਹੈ ਤੁਹਾਡੀ?
ਲੱਗਣ ਆਈ।
ਅੱਛਾ, ਬਲੱਗਣ, ਵਾਹ, ਤੁਸੀਂ ਤੇ ਰਫੂਜੀ ਪਾਕਿਸਤਾਨ ਵਾਲੇ ਜੱਟ ਜ਼ਿਮੀਂਦਾਰ ਹੋ।
ਪਾਕਿਸਤਾਨੀ ਫੌਜੀ ਹੈ। ਹਾਂਜੀ ਹਾਂਜੀ। ਬਹੁਤ ਵਧੀਆ ਪਰਿਵਾਰ ਸਾਡਾ ਮਿਲਿਆ ਹੋਇਆ, ਬਹੁਤ ਕਿਰਪਾ ਵਾਹਿਗੁਰੂ ਦੀ ਹੈ।
ਤੇ ਜਦੋਂ ਤੁਸੀਂ ਬੱਚਿਆਂ ਦੇ ਰਿਸ਼ਤੇ ਕੀਤੇ, ਉਹਨਾਂ ਨੇ ਕਿਹਾ ਨਹੀਂ, ਪੁੱਛਿਆ ਨਹੀਂ ਵੀ ਤੁਸੀਂ ਕੀ ਕੰਮ ਕਰਦੇ ਹੋ?
ਉਹਦਾ ਕੰਮ ਨੂੰ ਨਹੀਂ ਦੇਖਦੇ ਤਾਂ ਮੇਰਾ ਚਿਹਰਾ ਦੇਖਦੇ ਸੀ ਵੀ ਸਰਦਾਰ ਜੀ ਹੈਗੇ ਆ।
ਅੱਛਾ ਅੱਛਾ, ਪੁੱਛਿਆ ਹੀ ਨਹੀਂ ਕਿਸੇ ਨੇ?
ਨਾ, ਰਿਸ਼ਤੇਦਾਰੀ ਵੀ ਸਾਡੇ ਮੇਰੇ ਸਾਡੂ ਨੇ ਕਰਾਏ ਸੀ ਬੇਟੀਆਂ ਦੇ ਰਿਸ਼ਤੇ, ਉਹਦੇ ਪਰਿਵਾਰ ਦੀ ਰਿਸ਼ਤੇਦਾਰੀ ਚ।
ਅੱਛਾ ਜੀ।
ਐਡੇ ਵਧੀਆ ਜ਼ਿਮੀਂਦਾਰ ਬੰਦੇ ਤੇ ਜੱਟ ਬੰਦੇ ਦੇ ਬਾਅਦ ਛੋਟੀ ਬੇਟੀ ਭੇਵੇ ਵਿਆਹੀ ਵੀ ਆ, ਬੜੀ ਪਾਤੜਾਂ ਵਿਆਹੀ।
ਅੱਛਾ, ਇੱਕ ਕੋਲ ਛੇ ਕਿੱਲੇ ਜ਼ਮੀਨ ਹੈ ਬੇਟੀ ਕੋਲ, ਇੱਕ ਕੋਲ ਸੋਲਾਂ ਕਿੱਲੇ। ਠੀਕ ਹੈ।
ਦੋ ਦੋ ਤਿੰਨ ਤਿੰਨ ਗੱਡੀਆਂ ਰੱਖੀਆਂ ਨੇ ਘਰ। ਜਿਹੜੇ ਭੇਵੇ ਵਾਲੇ ਆ, ਉਹਨਾਂ ਨੂੰ ਜਿਹੜੀ ਛੋਟੀ ਬੇਟੀ ਹੈ, ਉਹਨਾਂ ਨੇ ਵੀਹ ਮੱਝਾਂ ਰੱਖੀਆਂ, ਬਾਪੂ ਦੁੱਧ ਪਾਉਂਦਾ, ਬੇਟਾ ਨੌਕਰੀ ਕਰਦਾ।
ਅੱਛਾ ਜੀ। ਤੇ ਛੇ ਕਿੱਲੇ ਪੈਲੀ ਉਹਨਾਂ ਕੋਲ ਤੇ ਦੂਜਿਆਂ ਕੋਲ ਸੋਲਾਂ ਕਿੱਲੇ।
ਹਾਂ।
ਤੇ ਜਦੋਂ ਤੁਸੀਂ ਤੁਹਾਡੇ ਰਿਸ਼ਤੇਦਾਰ ਆਉਂਦੇ ਨੇ ਇੱਥੇ, ਮਿਲਦੇ ਮੁਲਦੇ ਨਹੀਂ ਚੌਂਕ 'ਚ ਜਾਂ?
ਆਉਂਦੇ ਨੇ, ਹੁਣ ਤਾਂ ਪਤਾ ਲੱਗ ਗਿਆ ਵੀ ਰੇਹੜੀ ਵੀ ਲਾਣੀ ਇਹਨਾਂ ਦੇ, ਜੱਫੀਆਂ ਪਾ ਪਾ ਮਿਲਦੇ ਆ।
ਅੱਛਾ ਜੀ।
ਮੇਰਾ ਬੇਟਾ ਵਿਆਹ ਤਗੜੇ ਘਰ ਆ, ਵਧੀਆ ਐਨ, ਕਿਰਪਾ ਬਾਈ ਖੰਨੇ ਵਿਆਹ ਕਰਿਆ ਬੇਟੇ ਦਾ ਵੀ।
ਅੱਛਾ ਜੀ।
ਬੇਟਾ ਉਹਦਾ ਭਰਾ ਉਹਦਾ ਕੁੜੀ ਦਾ ਜਿਹੜਾ ਉਹ ਕੈਨੇਡਾ ਹੈ।
ਅੱਛਾ ਜੀ। ਤੇ ਜੇ ਹੁਣ ਤੁਹਾਡੀ ਵੀਡੀਓ ਘੁੰਮੂਗੀ ਤੇ ਤੁਸੀਂ ਇਹ ਤਾਂ ਨਹੀਂ ਕਹੋਗੇ ਭਾਈ ਰਿਸ਼ਤੇਦਾਰਾਂ ਕੋਲ ਤੁਰ ਗਈ, ਭਾਈ ਇਹਨੂੰ ਮਟਾ ਦਿਓ?
ਨਹੀਂ, ਉਹ ਤਾਂ ਕੋਈ ਆਪੇ ਪਤਾ ਹੀ ਲੱਗਣਾ ਹੁਣ ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਆ।
ਆ ਮਿਹਨਤ ਕਰਦੇ ਹੋ ਆਪਣੀ, ਹੈ ਨਾ?
ਆਪਣੀ ਮਿਹਨਤ ਕਰਦੇ ਆ ਬਸ। ਸਵੇਰੇ ਛੇ ਵਜੇ ਆਈਦਾ, ਨਹਾ ਧੋ ਕੇ ਪੱਗ ਪੁੱਗ ਬੰਨ੍ਹ ਕੇ ਗੁਰਦੁਆਰੇ ਮੱਥਾ ਟੇਕ ਕੇ ਆ ਕੇ ਫਿਰ ਮਾਤਾ ਅੱਗੇ ਅਰਦਾਸ ਕਰਕੇ ਆਪਣਾ ਕੰਮ ਕਰੀਦਾ।
ਬਹੁਤ ਵਧੀਆ। ਮੈਨੂੰ ਨਾ ਮੈਂ ਤੇ ਅਚਨਚੇਤ ਹੀ ਮੈਂ ਕਿਹਾ ਵੀ ਬੜੇ ਸੋਹਣੇ ਸਰਦਾਰ ਜੀ, ਅੰਕਲ ਜੀ ਖਲੋਤੇ ਨੇ, ਵੀ ਮੈਂ ਨਾ ਦੇਖੋ ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਮੈਂ ਪੰਜਾਬੀ ਨੂੰ ਪ੍ਰਮੋਟ ਕਰਦਾ।
ਹਾਂਜੀ,
ਮੈਂ ਕਹਿੰਦਾ ਯਾਰ ਪੰਜਾਬ ਦੇ ਵਿੱਚ ਬੰਦੇ ਦਿਹਾੜੀਆਂ ਕਰੀ ਜਾਂਦੇ ਨੇ ਚੌਂਕਾਂ ਦੇ ਵਿੱਚ, ਹਨਾ, ਮਜ਼ਦੂਰੀ ਕਰੀ ਜਾਂਦੇ ਨੇ, ਵੀ ਤੁਸੀਂ ਪੰਜ ਸੌ ਦਾ ਹਜ਼ਾਰ ਦਾ ਸਮਾਨ ਪਾ ਕੇ ਕਿਤੇ ਥੱਲੇ ਚੌਂਕ ਤੇ ਖੜ ਜਾਓ।
ਇੰਨੀ ਬਣੀ ਬਣਾਈ ਹੈ ਨਾ ਆਪਣੇ ਸਾਰੇ ਅਫਸਰਾਂ ਨੇ, ਜਿੰਨੇ ਵੀ ਜਿੰਨੇ ਵੀ ਵਰਕਰ ਨੇ, ਅਫਸਰ ਨੇ, ਕਿਤੇ ਵੀ ਜਾਈਏ ਨਾ, ਕੰਪਨੀ ਦੇ ਦਫ਼ਤਰ ਜਾਣਾ ਹੋਵੇ, ਕਮੇਟੀ ਜਾਣਾ ਹੋਵੇ, ਕਚਹਿਰੀ ਜਾਣਾ ਹੋਵੇ, ਫਤਿਹਗੜ੍ਹ ਸਾਹਿਬ, ਰਾਜਪੁਰਾ, ਪਟਿਆਲਾ, ਸਾਰੇ ਬੰਦੇ ਆਪਣੇ ਜਿੱਥੇ ਮਰਜ਼ੀ ਆਪਣਾ ਕੰਮ ਹੋਵੇ ਸਾਰੇ ਕਰਦੇ।
ਮੈਂ ਦੂਰੋਂ ਹੀ ਦੇਖ ਰਿਹਾ ਸੀ ਤੁਹਾਡੀ ਟੌਰ ਲੱਗ ਰਹੀ, ਮੈਂ ਦੂਰੋਂ ਹੀ ਦੇਖ ਰਿਹਾ, ਮੈਂ ਵੀ ਅੰਕਲ ਜੀ ਦੀ ਪਰਸਨੈਲਿਟੀ ਬੜੀ ਏ, ਵੀ ਕੋਈ ਨਾ ਕੋਈ ਇਹਨਾਂ ਦੀ ਬੈਕਗ੍ਰਾਉਂਡ ਤਾਂ ਹੋਏਗੀ, ਕੋਈ ਨੌਕਰੀ ਨੌਕਰੀ ਜਾਂ ਕੋਈ ਪੜ੍ਹੇ ਲਿਖੇ ਜਿਹੇ ਲੱਗਦੇ ਨੇ, ਮੈਂ ਦੂਰੋਂ ਹੀ ਦੇਖ ਰਿਹਾ ਸੀ।
ਮੈਂ ਬਿਲਕੁਲ ਅਨਪੜ੍ਹ ਹਾਂ,
ਅੱਛਾ,
ਰਿਸ਼ਤਾ ਜਾ ਬੜਾ
ਕਮਾਲ ਕਰਤੀ ਜੀ।
ਬੜੀ ਕਿਰਪਾ ਵਾਹਿਗੁਰੂ ਦੀ ਹੈ ਬਹੁਤ।
ਤੇ ਫਿਰ ਇਹ ਸਾਰਾ ਤੁਸੀਂ ਸਮਾਨ ਫਰੂਟ ਮੰਡੀ ਚੋਂ ਚੱਕਦੇ ਹੋ?
ਮੰਡੀ ਵਾਲੇ ਆਪ ਦੇ ਜਾਂਦੇ ਨੇ, ਸ਼ਾਮ ਨੂੰ ਪੈਸੇ ਲੈ ਜਾਂਦੇ।
ਅੱਛਾ ਜੀ, ਵੇਚ ਕੇ ਪੈਸੇ ਦੇਣੇ ਨੇ। ਕਮਾਲ ਕਰਤੀ ਜੀ, ਵੇਚ ਕੇ ਪੈਸੇ ਦੇਣੇ ਆ।
ਆ ਹੁਣ ਅੱਜ ਚਾਰ ਤਿੰਨ ਸੱਤ ਕਰੇਟਾ ਕੇਲਾ ਆਇਆ ਸੀ, ਤਿੰਨ ਕਰੇਟਾ ਅੰਬ ਆਏ ਸੀ, ਚਾਰ ਡੱਬੇ ਚੀਕੂ ਦੇ ਆਏ ਸੀ।
ਅੱਛਾ ਜੀ।
ਜਿਹੜੇ ਬੱਟੇ ਕੇ ਦੇ ਦੇਣੇ, ਬਾਕੀ ਕੱਲ੍ਹ ਦੇ ਦਾਂਗੇ।
ਆ ਉਹੀ ਹੈ ਬਈ, ਬੰਦਾ ਜਦੋਂ ਕੰਮ ਦੇਖੋ ਜਦੋਂ ਬੰਦਾ ਕੰਮ ਕਰਨ ਲੱਗ ਜਾਂਦਾ ਨਾ, ਫਿਰ ਉਹਦਾ ਵਿਹਾਰ ਤੇ ਸਾਰਾ ਬਣ ਹੀ ਜਾਂਦਾ ਹੈ।
ਸਰਕਲ ਬਣਿਆ ਹੋਇਆ ਆਪਣਾ ਤਾਂ। ਕਿਸੇ ਚੀਜ਼ ਆਪਾਂ ਨੂੰ ਅਗਲੇ ਚਾਬੀਆਂ ਦੇ ਦਿੰਦੇ, ਕਹਿੰਦੇ ਸਾਂਭ।
ਅੱਛਾ, ਉਹਨਾਂ ਦੀ ਦੁਕਾਨ ਹੈ, ਚਾਬੀਆਂ ਤੁਹਾਨੂੰ ਫੜਾ ਜਾਂਦੇ ਨੇ।
ਵੀ ਪਿੱਛੋਂ ਮਾਲ ਉਹਨਾਂ ਦਾ ਸਪਲਾਈ ਕਰੀਦਾ, ਇਮਾਨਦਾਰੀ ਨਾਲ ਕਰੀਦੀ ਹੈ ਕੰਮ।
ਅੱਛਾ ਅੱਛਾ ਅੱਛਾ। ਤੇ ਤੁਸੀਂ ਜਿਹੜੇ ਨਵੇਂ ਬੰਦੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਦੱਸੋ ਮਾੜਾ ਜਿਹਾ ਵੀ ਨਵੇਂ ਮੁੰਡੇ ਨਾ ਕੰਮ ਲੱਭਦੇ ਫਿਰਦੇ ਨੇ, ਟੱਕਰਾਂ ਮਾਰਦੇ ਫਿਰਦੇ ਨੇ ਲੋਕ।
ਨਹੀਂ, ਇਹ ਤਾਂ ਆਪਣੀ ਸੋਚ ਹੈ ਵੀ ਆਪਾਂ ਜਿੱਦਾਂ ਹੁਣ ਮਾਂ ਬਾਪ ਉਹਨਾਂ ਦੇ ਪੜ੍ਹੇ ਲਿਖੇ ਆ, ਚਾਰ ਨੌਕਰੀਆਂ ਲੱਗੇ ਹੋਏ ਆ, ਪੈਸੇ ਉਹਨਾਂ ਕੋਲ ਹੈਗੇ ਆ, ਵੀ ਉਹ ਉਹਦੇ ਮੁਤਾਬਕ ਉਹਨਾਂ ਨੂੰ ਹਵਾ ਰਹਿੰਦੀ ਹੈ ਵੀ ਸਾਡੇ ਛੋਟਾ ਕੰਮ ਕਰਾਂਗੇ ਤੇ ਸਾਨੂੰ ਸ਼ਰਮ ਆਏ।
ਬਿਲਕੁਲ।
ਲੇਕਿਨ ਸ਼ਰਮ 'ਚ ਕੋਈ ਇਹ ਮਿਹਣਾ 'ਚ ਮਿਹਣਾ ਨਹੀਂ ਹੈ ਕੰਮ ਕਰਨ ਦੇ ਵਿੱਚ ਵੀ ਜੋ ਮਰਜ਼ੀ ਕਰੋ। ਮੇਰਾ ਬੇਟਾ ਆਟੋ ਚਲਾਉਂਦਾ ਸੀ, ਪੰਦਰਾਂ ਸੌ ਰੁਪਏ ਦਿਹਾੜੀ ਲੈਂਦਾ ਸੀ,
ਠੀਕ ਹੈ ਜੀ,
ਤੇ ਮੈਂ ਹਜ਼ਾਰ ਪੰਦਰਾਂ ਸੌ ਮੈਂ ਬਣਾ ਲਈਦਾ, ਢਾਈ ਤਿੰਨ ਹਜ਼ਾਰ ਰੁਪਏ ਮਹੀਨਾ ਬਣਦਾ, ਰੋਜ਼ ਬਣਦਾ ਸਾਨੂੰ।
ਠੀਕ ਹੈ ਜੀ। ਤੇ ਗੱਲ ਇਹ ਆ ਵੀ ਕਈ ਵਾਰ ਲੋਕ ਕਹਿੰਦੇ ਵੀ ਸ਼ਾਇਦ ਪਤਾ ਨਹੀਂ ਝੂਠ ਮਾਰਦੇ ਹੋਣੇ ਬਈ, ਜੇ ਬੰਦੇ ਕੋਲ ਇੰਨਾ ਕੁਝ ਹੋਵੇ, ਗੱਡੀ ਹੋਵੇ, ਬਰੇਜਾ ਹੋਵੇ, ਮੁੰਡਾ ਜੌਬ ਲੱਗਾ ਹੋਵੇ, ਬੱਚੇ ਵਿਆਹੇ ਹੋਣ ਤੇ ਵਧੀਆ ਸੈੱਟ ਹੋਣ, ਤੇ ਬੰਦਾ ਰੇਹੜੀ ਨਹੀਂ ਲਾ ਸਕਦਾ। ਵੀ ਕਈ ਬੰਦੇ ਨਾ ਵੈਸੇ ਕਰਨ ਲੱਗ ਜਾ।
ਆਪਾਂ ਜੋ ਬਣਾਇਆ ਇਹਦੇ ਸਿਰ ਤੇ ਬਣਾਇਆ, ਸਾਡਾ ਰੁਜ਼ਗਾਰ ਹੈ, ਰੋਜੀ ਰੋਟੀ ਹੈ ਸਾਡੀ, ਛੱਡਾਂਗੇ ਨਹੀਂ, ਜਿੰਨਾ ਚਿਰ ਚੱਲਦਾ ਚੱਲੀ ਜਾਂਦਾ।
ਛੱਡੋਗੇ ਨਹੀਂ ਕਦੇ? ਬਹੁਤ ਵਧੀਆ। ਨਾਲੇ ਘਰ ਵੀ ਕੀ ਕਰਨਾ ਹੈ।
ਮੈਂ ਤਾਂ ਸਵੇਰੇ ਛੇ ਵਜੇ ਆਈਦਾ, ਰਾਤ ਨੂੰ ਅੱਠ ਵਜੇ ਜਾਈਦਾ, ਸ਼ਾਮੀ ਇੱਕ ਪਊਆ ਪੈਗ ਲਾ ਲਈਦਾ।
ਅੱਛਾ, ਬਹੁਤ ਵਧੀਆ ਜੀ। ਅੰਕਲ ਜੀ ਦਾ ਸੁਭਾਅ, ਮੈਂ ਤੇ ਵੈਸੇ ਕੰਮ ਆਇਆ ਸੀ ਤੇ ਮੈਂ ਹਮੇਸ਼ਾ ਹੀ ਦਿਖਾਉਣਾ ਵੀ ਮੈਂ ਤੇ ਇਹਨਾਂ ਦੀ ਟੌਰ ਵੇਖ ਕੇ ਤੇ ਵੈਸੇ ਮੈਂ ਚਲੋ ਤੁਹਾਨੂੰ ਦਿਖਾਉਂਦੇ ਆ, ਪਰ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਬੱਚੇ ਵਧੀਆ ਸੈੱਟ ਨੇ, ਪੂਰੇ ਜ਼ਿਮੀਂਦਾਰ, ਜੱਟ ਜ਼ਿਮੀਂਦਾਰ ਨੇ। ਤੇ ਤੁਹਾਨੂੰ ਜ਼ਮੀਨ ਨਹੀਂ ਸੀ ਅਲਾਟ ਹੋਈ ਉਧਰੋਂ ਪਾਕਿਸਤਾਨ ਵਾਲੀ?
ਪਤਾ ਕੀ ਆ, ਉਦੋਂ ਚਾਚੇ ਤਾਏ ਸਾਰੇ ਆਪੋ ਜਿਸ ਸ਼ਰੀਕ ਹੁੰਦੇ ਸੀ, ਨਾਲੇ ਮਾੜੀ ਮਾੜੀਆਂ ਗੱਲਾਂ ਪਿੱਛੇ ਲੜੀ ਜਾਂਦੇ ਸੀ।
ਅੱਛਾ।
ਉਹ ਜ਼ਮੀਨਾਂ ਪਿੱਛੇ ਲੜ ਪਏ, ਵਿਕ ਵਗਾ ਗਈਆਂ ਉਹ।
ਅੱਛਾ ਜੀ। ਆਓ ਉਦੋਂ ਨਹੀਂ ਤੇ ਜ਼ਮੀਨਾਂ ਤੇ ਆਪਾਂ ਨੂੰ
ਉਦੋਂ ਤਾਂ ਪੰਜ ਸੱਤ ਹਜ਼ਾਰ ਨੂੰ ਕਿੱਲਾ ਮਿਲ ਜਾਂਦੀ, ਜਿੱਦਾਂ ਕਹਿੰਦਾ ਵੀ ਉਦੋਂ ਦੋ ਤਿੰਨ ਹਜ਼ਾਰ ਨੂੰ ਪਲਾਟ ਮਿਲ ਜਾਂਦਾ ਸੀ।
ਉਹ ਹਜ਼ਾਰ ਹਜ਼ਾਰ ਨੂੰ, ਪੰਜ ਪੰਜ ਸੌ ਨੂੰ ਕਿੱਲੇ ਲਏ ਨੇ ਉਦੋਂ।
ਹਾਂ, ਹੁਣ ਉਹ ਜਿਹੜੇ ਨੇ ਉਹਨਾਂ ਦੇ ਕਰੋੜਾਂ ਦੇ ਮੁੱਲ ਬਣੇ ਹੋਏ ਨੇ।
ਆਹੋ, ਉਦੋਂ ਤਾਂ ਵਿਹਲੀਆਂ ਹੀ ਸੀ, ਨਾ ਪੀਚ ਦੀਆਂ ਸੀ, ਨਾ ਕੋਈ ਬੋਰ ਸੀ, ਨਾ ਟਿਊਬਵੈਲ ਸੀ, ਨਾ ਟਰੈਕਟਰ ਸੀ, ਬਲਦ ਸੀ, ਉੱਚੀਆਂ ਨੀਵੀਆਂ।
ਹਾਂ, ਉਦੋਂ ਤਾਂ ਜ਼ਮੀਨਾਂ ਹੀ ਕਲਰ ਸੀ ਸਾਰੀਆਂ।
ਉਦੋਂ ਕੱਲਰ ਸੀ ਆਪਣਾ ਏਰੀਆ ਸਾਰਾ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ।
ਹਾਂ
ਤੇ ਇੱਥੇ ਤਾਂ ਸਗੋਂ ਜਿਹੜੇ ਦੂਜੇ ਸਨ ਨਾ, ਦੂਜੇ ਹੋਰ ਕੌਮਾਂ ਨੂੰ ਜ਼ਮੀਨਾਂ ਮਿਲੀਆਂ, ਸਾਰੇ ਜ਼ਿਮੀਂਦਾਰਾਂ ਨੂੰ ਦੇ ਗਏ।
ਹਾਂ
ਕਹਿੰਦੇ ਚੱਕੋ ਲਿਆਓ, ਪੰਜ ਸੌ ਰੁਪਈਆ ਲੈ ਲਓ ਕਿੱਲਾ।
ਹਾਂ
ਪੰਜ ਪੰਜ ਸੌ ਜਾਂ ਹਜ਼ਾਰ ਹਜ਼ਾਰ ਚ ਸਾਰੀਆਂ ਜ਼ਿਮੀਂਦਾਰਾਂ ਨੂੰ ਦੇ ਗਏ।
ਚੱਲ ਕੋਈ ਨੀ, ਠੀਕ ਹੈ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you ਜੀ।
ਬਾਕੀ ਇਹ ਆ ਵੀ ਕੰਮ ਕਰਨ ਦੇ ਆਪਣੇ ਡਿਪੈਂਡ ਹੁੰਦਾ ਵੀ ਹੁਣ ਆਪਾਂ ਪੜ੍ਹੇ ਲਿਖੇ ਨਹੀਂ ਸੀ, ਜੇ ਆਪਾਂ ਪੜ੍ਹੇ ਲਿਖੇ ਹੁੰਦੇ ਤਾਂ ਆਪਾਂ ਵੀ ਨੌਕਰੀਆਂ ਦੇਖੀ ਜਾਂਦੇ।
ਚਲੋ ਨੌਕਰੀ, ਮੈਂ ਤੇ ਕਹਿੰਦਾ ਨੌਕਰੀ 'ਚ ਕੁਛ ਨਹੀਂ, ਮੈਂ ਨੌਕਰੀ ਕੀਤੀ ਹੋਈ ਨਹੀਂ, ਮੈਂ ਕੰਮ ਕਰਦਾ। ਨੌਕਰੀ 'ਚ ਕੀ ਪਿਆ? ਪੰਜਾਹ ਹਜ਼ਾਰ ਪਿੱਛੇ, ਪੰਜਾਹ ਹਜ਼ਾਰ ਪਿੱਛੇ ਜੇ ਪੰਜਾਹ ਹਜ਼ਾਰ ਦੀ ਨੌਕਰੀ ਮਿਲ ਵੀ ਜਾਏਗੀ, ਪੰਜਾਹ ਹਜ਼ਾਰ ਪਿੱਛੇ ਤੀਹ ਦਿਨ ਜਾਵਾਂਗੇ ਆਵਾਂਗੇ।
ਆਪਣੇ ਆਪਣੇ ਕੰਮਾਂ 'ਚ ਫਾਇਦਾ ਬਹੁਤ।
ਹਾਂ ਜੀ, ਆਪਣਾ ਕੰਮ ਬਹੁਤ
ਜੇ ਬਾਹਰ ਜਾਣਾ ਤਾਂ ਜਿਹੜਾ ਵੀਹ ਵੀਹ ਤੀਹ ਲੱਖ ਲਾ ਕੇ ਜਾਣਾ ਨਾ, ਇੱਥੇ ਦੋ ਕੰਮ ਕਰ ਸਕਦੇ।
ਬਹੁਤ ਜੀ, ਵਾਧੂ ਜੀ। ਤੇ ਉਹ ਕਹਿੰਦੇ ਹੁੰਦੇ ਨੇ ਜਿਹਨੂੰ ਤਰੀਕਾ ਉਹਦਾ ਇੱਥੇ ਅਮਰੀਕਾ।